ਰਿਟਰਨਿੰਗ ਅਫਸਰ ਤੁਸੀਂ ਹੈ?
ਨਹੀਂ ਸਰ, ਉਹ ਐਸਡੀਐਮ ਸਾਹਿਬ ਨੇ ਤੇ ਗੁਰਮੀਤ ਸਿੰਘ।
ਐਸਡੀਐਮ?
ਹਾਂਜੀ।
ਤੁਸੀਂ ਕਿਉਂ ਆਏ ਫਿਰ?
ਸਰ, ਉਹ ਆਪਣਾ ਇਲੈਕਸ਼ਨ ਦਾ ਜੀ ਕਮਿਸ਼ਨਿੰਗ ਚੱਲ ਰਹੀ, ਅਹ ਸਰਦਾਰ ਗੁਰਮੀਤ ਸਿੰਘ ਜੀ।
ਕੌਣ ਐਸਡੀਐਮ? ਗੁਰਮੀਤ ਸਿੰਘ ਗੈਰ ਹਾਜ਼ਰ ਲਿਖੋ ਇਹਨੂੰ। ਬਈ ਏਡਾ ਸੀਰੀਅਸ ਮਾਮਲਾ, ਪੰਜਾਬ ਦੀ ਕਿੰਨੇ ਕਰੋੜ ਕਿੰਨੇ ਲੱਖ ਆਬਾਦੀ ਹੈ ਮਜ਼੍ਹਬੀ ਸਿੱਖ ਭਾਈਚਾਰੇ ਦੀ, ਜਿਹਦੇ ਬਾਰੇ ਗਾਲੀ ਗਲੋਚ ਕੀਤਾ, ਤੁਸੀਂ ਕੀ ਐਕਸ਼ਨ ਲਿਆ ਉੱਤੇ?
ਸਰ, ਨੋਟਿਸ ਕੱਲ੍ਹ ਹੀ ਦੇ ਦਿੱਤਾ ਸੀ ਉਹਨਾਂ ਨੂੰ, ਚੌਵੀ ਘੰਟੇ ਚੌਵੀ ਘੰਟੇ ਦਾ ਟਾਈਮ ਦਿੱਤਾ ਸੀ ਸਰ ਕਿ ਉਹ ਜਵਾਬ ਦੇਣ ਵਾਸਤੇ।
ਕਿੰਨੇ ਵਜੇ?
ਉਸ ਤੋਂ ਬਾਅਦ ਸਰ ਅੱਜ ਜੋ ਵੀ ਉਹਨਾਂ ਦਾ ਆਉਂਦਾ, ਨਹੀਂ ਵੀ ਆਉਂਦਾ ਉਹਦੇ ਬਾਅਦ।
ਹਾਂ, ਜੇ ਬੰਦਾ ਗਾਲੀ ਗਲੋਚ ਕਰ ਜਾਏ, ਕਤਲ ਕਰ ਜਾਏ, ਫਿਰ ਵੀ ਟਾਈਮ ਚੌਵੀ ਘੰਟੇ ਨੋਟਿਸ ਦੇ ਕੇ ਦੇਣਾ ਹੁੰਦਾ ਹੈ। ਜੋ ਰਾਜਾ ਵੜਿੰਗ ਜੀ ਨੇ ਸ਼ਬਦਾਵਲੀ ਵਰਤੀ ਵੀ ਇਹ ਪੱਠੇ ਪਾਉਂਦਾ ਆ, ਇਹਦਾ ਰੰਗ ਕਾਲਾ ਆ, ਹੋਰ ਪਤਾ ਨਹੀਂ ਕਿਆ ਕਿਆ ਉਹਦਾ ਗਿਣਦਾ ਰਿਹਾ, ਜਦੋਂ ਸਾਹਮਣੇ ਸਾਰਾ ਕੁਝ ਆਡੀਓ ਵੀਡੀਓ, ਫਿਰ ਵੀ ਨੋਟਿਸ ਦੇਣਾ ਹੈ। ਇਹਦਾ ਮਤਲਬ ਜੇ ਰਾਜਾ ਵੜਿੰਗ ਕੱਲ੍ਹ ਨੂੰ ਕਿਸੇ ਨੂੰ ਕਤਲ ਕਰਦਾ ਏ ਤੇ ਫਿਰ ਵੀ ਉਹਨੂੰ ਚੌਵੀ ਘੰਟੇ ਦਾ ਨੋਟਿਸ ਦੇਣਾ ਹੈ। ਇੱਕ ਤਾਂ ਜੀਭ ਨਾਲ ਕਤਲ ਹੁੰਦਾ, ਇੱਕ ਗੋਲੀ ਨਾਲ ਕਤਲ ਹੁੰਦਾ। ਜੀਭ ਨਾਲ ਤਾਂ ਪੂਰੀ ਕਮਿਊਨਿਟੀ ਕਤਲ ਕਰਤੀ, ਫਿਰ ਵੀ ਨੋਟਿਸ ਨੋਟਿਸ ਹੀ ਹੋਈ ਜਾਣਾ। ਕਾਰਵਾਈ ਕੀ ਕੀਤੀ ਦਿਖਾਉ ਜਰਾ, ਕੀ ਲਿਆਂਦਾ ਪਿਆ? ਪਹਿਲਾਂ ਗੈਰ ਹਾਜ਼ਰ, ਦੂਜਾ ਹਲੇ ਨੋਟਿਸ, ਜਵਾਬ ਪੁੱਛੀ ਜਾਂਦੇ। ਕੀ ਲਿਖਿਆ ਇਹਦੇ ਚ? ਕੀ ਲਿਖਿਆ? ਕੰਮ ਦੀ ਕੋਈ ਗੱਲ ਹੈਗੀ ਇਹਦੇ ਚ?
ਨੋਟ ਡਾਊਨ ਕੀ ਹੈ?
ਚੌਵੀ ਘੰਟੇ ਸਪਸ਼ਟੀਕਰਨ ਭੇਜਿਆ ਜਾਵੇ। ਹੈਂ, ਤੁਹਾਡਾ ਰੂਲ ਕੀ ਕਹਿੰਦਾ ਹੈ? ਰੂਲ ਬੁੱਕ ਦਿਖਾ ਲਓ ਮੈਨੂੰ। ਖਾਲੀ ਹੱਥ ਹੀ ਆਏ ਹੈਂ? ਦਲਿਤਾਂ ਨਾਲ ਗਾਲੀ ਗਲੋਚ ਐਡਾ ਵੱਡਾ ਹੋ ਗਿਆ, ਤੁਸੀਂ ਕੋਈ ਨੋਟਿਸ ਨਹੀਂ ਲਿਆ, ਕੋਈ ਰੂਲ ਬੁੱਕ ਨਹੀਂ ਲੈ ਕੇ ਆਏ। ਦਿਖਾ ਲਓ ਕਿੱਥੇ ਲਿਖਿਆ ਚੌਵੀ ਘੰਟੇ ਦਾ ਸਮਾਂ ਦੇਣਾ। ਵੀ ਜੇ ਬੰਦਾ ਜੀਭ ਨਾਲ ਪੂਰੀ ਕਮਿਊਨਿਟੀ ਨੂੰ ਕਤਲ ਕਰਦਾ ਹੈ, ਫਿਰ ਕਿਆ ਨੋਟਿਸ ਦੇਣਾ? ਉਹਦਾ ਰੂਲ ਬੁੱਕ ਦਿਖਾ ਲਓ ਮੈਨੂੰ, ਕਿਹੜੀ ਚ ਲਿਖਿਆ ਹੈਗੀ ਜਾਣਕਾਰੀ ਕੋਈ ਤਾਂ? ਰੂਲ ਬੁੱਕ ਪੜ੍ਹੀ ਤੁਸੀਂ?
ਸਰ ਨਹੀਂ।
ਨਹੀਂ ਪੜ੍ਹੀ, ਫਿਰ ਕਿਉਂ ਆਏ ਜੀ ਤੁਸੀਂ? ਲਿਖੋ ਜੀ ਇਹਦਾ ਜਿਹੜਾ ਇਹਨਾਂ ਦਾ ਰਿਟਰਨਿੰਗ ਅਫਸਰ ਦਾ ਗੈਰ ਹਾਜ਼ਰ ਔਰ ਅਨਸੈਟੀਸਫੈਕਟਰੀ ਆਨਸਰ। ਤੁਹਾਡਾ ਅਫਸਰ ਕੌਣ ਹੁੰਦਾ ਹੈ ਰਿਟਰਨਿੰਗ ਅਫਸਰ ਦੇ ਉੱਪਰ?
ਸਰ, ਡੀ ਸਾਹਿਬ ਹੁੰਦਾ ਡੀ ਡਿਸਟ੍ਰਿਕਟ ਇਲੈਕਸ਼ਨ ਇਲੈਕਸ਼ਨ ਅਫਸਰ ਉਹ ਹੁੰਦਾ ਜੀ।
ਹੈ ਡੀਸੀ? ਹੁਣ ਜ਼ਿਲ੍ਹਾ ਚੋਣ ਅਫਸਰ ਉਹ ਨਹੀਂ ਕਿਤੇ ਲਿਖਿਆ ਹੈ ਤਾਂ ਰਿਟਰਨਿੰਗ ਅਫਸਰ ਤਾਂ ਉਹ ਨਹੀਂ, ਜ਼ਿਲ੍ਹਾ ਅਫਸਰ ਉਹ ਨੇ, ਪੱਕੀ ਗੱਲ ਹੈ।
ਹਾਂ ਜੀ, ਡੀ ਸਾਹਿਬ। ਸਰ ਇੱਦਾਂ ਹੀ ਆ। ਹਾਂ। ਹਾਂਜੀ, ਜ਼ਿਲ੍ਹਾ ਚੋਣ ਅਫਸਰ ਸਰ ਡੀ ਸੀ।
ਹੁਣ ਜੇ ਰਿਟਰਨਿੰਗ ਅਫਸਰ ਕੁਰਸੀ ਤੇ ਫੈਵੀਕੋਲ ਲਾ ਕੇ ਬਹਿ ਜਾਏ, ਪੱਕਾ ਜੋੜ ਲਾ ਕੇ ਵੀ ਮੈਂ ਉੱਠਣਾ ਨਹੀਂ ਚੌਦਾਂ ਤਰੀਕ ਤੱਕ ਕੁਰਸੀ ਪਰੋਂ, ਤੇ ਫਿਰ ਕਿਹਨੂੰ ਬੁਲਾਇਆ ਜਾਵੇ ਇੱਥੇ ਜਵਾਬ ਤਲਬੀ ਲਈ? ਫਿਰ ਡੀਸੀ ਨੂੰ? ਉਹਨਾਂ ਦਾ ਅਫਸਰ ਕੌਣ ਹੈ? ਹਾਇਰ ਅਥਾਰਟੀ ਕੌਣ ਹੈ?
ਉਹ ਸਰ ਡੀ
ਮੁੱਖ ਚੋਣ ਅਫਸਰ ਕਿਆ ਬੋਲਦੇ, ਡੈਜਿਗਨੇਸ਼ਨ ਕਿਆ ਉਹਨਾਂ ਦਾ?
Sir, D E O, district election officer.
ਲਿਖੋ ਜੀ, ਜ਼ਿਲ੍ਹਾ ਚੋਣ ਅਫਸਰ, ਛੇ ਤਰੀਕ ਸਵੇਰੇ ਦਸ ਵਜੇ ਇਹਨਾਂ ਨੂੰ ਰਿਪੋਰਟ ਰੂਲ ਬੁੱਕ ਦੇ ਹਿਸਾਬ ਨਾਲ ਲੈ ਕੇ ਤਲਬ ਕੀਤਾ ਜਾਂਦਾ ਹੈ, ਨੰਬਰ ਇੱਕ। ਨੰਬਰ ਦੋ, ਰਿਪੋਰਟ ਵਿੱਚ ਦੋਸ਼ੀ ਅਮਰਿੰਦਰ ਸਿੰਘ ਬਰਾੜ ਉਰਫ Raja Warring ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਰਿਪੋਰਟ ਕੀਤੀ ਜਾਵੇ ਕਿ ਕਿਉਂ ਨਹੀਂ ਉਹਨਾਂ ਨੂੰ ਜ਼ਿਲ੍ਹੇ ਦੀ ਹੱਦ ਤੋਂ ਤੜੀਪਾਰ ਕੀਤਾ ਗਿਆ, ਜੋ ਚੋਣ ਮੁਹਿੰਮ ਦੇ ਦੌਰਾਨ ਅਨੁਸੂਚਿਤ ਜਾਤੀ ਵਰਗਾਂ ਵਿੱਚੋਂ ਮਜ਼੍ਹਬੀ ਸਿੱਖ ਭਾਈਚਾਰੇ ਅਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਡੇ ਮਰਹੂਮ ਆਗੂ ਸਰਦਾਰ ਬੂਟਾ ਸਿੰਘ ਬਾਰੇ ਬੋਲ ਕਬੋਲ ਬੋਲ ਰਿਹਾ ਹੈ। ਛੇ ਤਰੀਕ ਸਵੇਰੇ ਦਸ ਵਜੇ ਆਪਣਾ ਆਨਸਰ ਲੈ ਕੇ ਜ਼ਿਲ੍ਹਾ ਚੋਣ ਅਫਸਰ ਹਾਜ਼ਰ ਹੋਣਗੇ। ਧੰਨਵਾਦ।